ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਕ ਪਿੰਡ ਵਿੱਚ ਇੱਕ ਗਰੀਬ ਮੁੰਡਾ ਰਹਿੰਦਾ ਸੀ। ਉਸ ਦਾ ਨਾਮ ਹਰਜੀਤ ਸੀ। ਘਰ ਦੀ ਹਾਲਤ ਕਾਫੀ ਮਾੜੀ ਸੀ, ਪਰ ਉਸ ਦੇ ਮਨ ਵਿੱਚ ਵੱਡੇ ਸੁਪਨੇ ਸਨ। ਉਹ ਹਮੇਸ਼ਾ ਸੋਚਦਾ ਕਿ ਉਹ ਵੀ ਕੁਝ ਵਧੀਆ ਕਰੇ, ਲੋਕਾਂ ਦੀ ਮਦਦ ਕਰੇ, ਸੱਚ ਅਤੇ ਇਮਾਨਦਾਰੀ ਨਾਲ ਜੀਵਨ ਜੀਵੇ। ਇੱਕ ਦਿਨ ਪਿੰਡ ਵਿੱਚ ਇੱਕ ਵੱਡਾ ਸੰਤ ਆਇਆ। ਉਹ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੱਸ ਰਿਹਾ ਸੀ। ਸੱਚ 'ਤੇ ਟਿਕੋ, ਮਿਹਨਤ ਕਰੋ ਤੇ ਦੂਜਿਆਂ ਦੀ ਸਹਾਇਤਾ ਕਰੋ। ਹਰਜੀਤ ਨੇ ਇਹ ਸੁਣਿਆ ਤੇ ਉਸਦੇ ਦਿਲ ਵਿੱਚ ਇੱਕ ਅੱਗ ਜਿਹੀ ਲੱਗ ਗਈ। ਉਸਨੇ ਨਿਸ਼ਚੈ ਕਰ ਲਿਆ, ਉਹ ਆਪਣੇ ਜੀਵਨ ਨੂੰ ਸੱਚ ਅਤੇ ਸੇਵਾ ਲਈ ਸਮਰਪਿਤ ਕਰੇਗਾ। ਉਸਨੇ ਛੋਟੇ-ਮੋਟੇ ਕੰਮ ਕਰਕੇ ਪੈਸੇ ਜੋੜਨੇ ਸ਼ੁਰੂ ਕਰ ਦਿੱਤੇ। ਕਿਸੇ ਨੂੰ ਲੋੜ ਹੋਵੇ ਤਾਂ ਮਦਦ ਕਰਦਾ, ਕਿਸੇ ਦੀ ਫਸਲ ਖਰਾਬ ਹੋ ਜਾਵੇ ਤਾਂ ਖੁਦ ਮਦਦ ਕਰਦਾ। ਹੌਲੀ-ਹੌਲੀ ਲੋਕ ਉਸਦੇ ਚੰਗੇ ਸੁਭਾਅ ਕਰਕੇ ਉਸਦੀ ਇੱਜ਼ਤ ਕਰਨ ਲੱਗ ਪਏ। ਉਸ ਨੂੰ ਪਿੰਡ ਦਾ ਲੀਡਰ ਬਣਾਇਆ ਗਿਆ, ਪਰ ਹਰਜੀਤ ਨੇ ਕਦੇ ਅਹੰਕਾਰ ਨਹੀਂ ਕੀਤਾ। ਉਹ ਹਮੇਸ਼ਾ ਗੁਰੂ ਦੀ ਬਾਣੀ ਯਾਦ ਕਰਦਾ ਰਿਹਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਸਾਲਾਂ ਬਾਅਦ ਉਹ ਪਿੰਡ ਦਾ ਸਭ ਤੋਂ ਸਤਿਕਾਰਯੋਗ ਵਿਅਕਤੀ ਬਣ ਗਿਆ। ਉਸਨੇ ਸਕੂਲ ਬਣਾਇਆ, ਗਰੀਬਾਂ ਦੀ ਮਦਦ ਕਰੀ ਅਤੇ ਹਰ ਕਿਸੇ ਨੂੰ ਪ੍ਰੇਰਿਤ ਕੀਤਾ ਕਿ ਉਹ ਮਿਹਨਤ ਤੇ ਸੱਚਾਈ ਨਾਲ ਅੱਗੇ ਵਧਣ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਹਾਲਾਤ ਚਾਹੇ ਜੋ ਵੀ ਹੋਣ, ਜੇ ਅਸੀਂ ਸੱਚ, ਸੇਵਾ, ਮਿਹਨਤ ਅਤੇ ਵਿਸ਼ਵਾਸ ਰੱਖੀਏ ਤਾਂ ਜੀਵਨ ਬਦਲ ਸਕਦਾ ਹੈ। ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹੀ ਸਿੱਖਿਆ ਦਿੱਤੀ, ਡਟ ਕੇ ਖੜ੍ਹੋ, ਦੂਜਿਆਂ ਦੀ ਮਦਦ ਕਰੋ ਅਤੇ ਹਮੇਸ਼ਾ ਧਰਮ ਅਤੇ ਇਮਾਨਦਾਰੀ ਨਾਲ ਜੀਓ। ਸਾਨੂੰ ਵੀ ਵਾਹਿਗੁਰੂ ਜੀ ਨੇ ਇਹੀ ਸਿੱਖਿਆ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ।